ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਉਸ ਤੋਂ ਪਹਿਲਾਂ, ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੀ ਇੱਕ ਰਿਕੁਐਸਟ ਹੈ, ਜੇ ਚੈਨਲ ਤੇ ਪਹਿਲੀ ਵਾਰ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਪ੍ਰੈਸ ਕਰ ਲਿਓ, ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਜਾਂ ਬਲੌਗ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਇੱਥੇ ਆਪਾਂ ਕੁਤਰ ਰਹੇ ਹਾਂ ਪੱਠੇ ਜੀ, ਤੇ ਸਰਦਾਰ ਜੀ ਨੇ ਜਾਣਾ ਖੇਤ ਨੂੰ ਤੇ ਉਹ ਹਲਾਂ ਤੋਂ, ਟਰੈਕਟਰ ਤੋਂ ਪੱਠੇ ਲਾਹ ਰਹੇ ਆ ਤੇ ਮੈਂ ਕੁਤਰ ਰਹੀ ਹਾਂ। ਮੈਂ ਹੀ ਪਸ਼ੂਆਂ ਨੂੰ ਪੱਠੇ ਪਾਵਾਂਗੀ, ਕਿਉਂਕਿ ਜੀ ਅੱਜ ਇਹਨਾਂ ਨੇ ਜਾਣਾ ਖੇਤ। ਆਪਣਾ ਰਹਿੰਦਾ ਜਿਹੜਾ ਸਾਉਣ 'ਚ 26 ਝੋਨਾ ਲੱਗਦਾ ਉਹ, ਤੇ ਉਹ ਰਹਿੰਦਾ ਆਪਣਾ ਥੋੜ੍ਹਾ ਜਿਹਾ, ਉਹ ਆਪਾਂ ਲਾਉਣਾ ਵਾ। ਤੇ ਇਹ ਇੱਧਰ ਜਾਣਗੇ ਤੇ ਮੈਂ ਕਰੂੰਗੀ ਦੁਪਹਿਰ ਦੇ ਰੂਟੀਨ ਦੇ ਕੰਮਾਂ ਦੀ, ਆਪਾਂ ਪਾਵਾਂਗੇ ਪੱਠੇ। ਤੇ ਹੁਣ ਮੈਂ ਪੱਠੇ ਕੁਤਰ ਰਹੀ ਹਾਂ ਤੇ ਪੱਠੇ ਆਪਾਂ ਸਹਿਜ ਮਤੇ ਨਾਲ ਹੀ ਕੁਤਰ ਰਹੇ ਹਾਂ, ਕਿਉਂਕਿ ਜੀ ਇਹਦਾ ਮਸ਼ੀਨ ਦਾ ਬੈਲਟ ਥੋੜ੍ਹਾ ਜਿਹਾ ਖਰਾਬ ਆ, ਲੂਜ ਹੋਇਆ ਤੇ ਉਹ ਜ਼ਿਆਦਾ ਰੁੱਗ ਨਹੀਂ ਲੈਂਦਾ ਗਾ ਤੇ ਫਿਰ ਉਹ ਖੜ੍ਹ ਜਾਂਦੀ ਹੈ ਮਸ਼ੀਨ, ਰੁਕ ਜਾਂਦੀ ਹੈ। ਤੇ ਆਪਾਂ ਸਹਿਜ ਮਤੇ ਨਾਲ ਪੱਠੇ ਕੁਤਰ ਕੇ ਪਾਵਾਂਗੇ। ਤੇ ਇੱਕ ਮੈਂ ਸਾਰੇ ਭੈਣ ਭਰਾਵਾਂ ਨੂੰ ਇਹ ਰਿਕੁਐਸਟ ਕਰਦੀ ਹਾਂ ਜਾਂ ਪੁੱਛਦੀ ਹਾਂ ਵੀ ਜੋ ਅਚਾਰ ਪਾਉਂਦੇ ਆ ਵੀ ਇਹਦੇ ਫਾਇਦੇ ਹੈ। ਕਹਿੰਦੇ ਵੀ ਜੇ ਬਾਹਲਾ ਟਾਈਮ ਪਸ਼ੂਆਂ ਨੂੰ ਅਚਾਰ ਪਾਈ ਜਾਵੇ ਤਾਂ ਪਸ਼ੂ ਬਣਨੋਂ ਹਟ ਜਾਂਦੇ, ਨਵੇਂ ਦੁੱਧ ਆਉਣੋਂ ਹਟ ਜਾਂਦੇ ਆ। ਪਰ ਮੈਨੂੰ ਇੱਕ ਗੱਲ ਤਾਂ ਪਤਾ ਵੀ ਜਿਹੜੇ ਵੀ ਅਚਾਰ ਪਾਉਂਦੇ ਆ ਹਨਾ ਭੈਣ ਭਾਈ, ਕੋਈ ਵੀ ਅਚਾਰ ਪਾਉਂਦਾ, ਉਹਨਾਂ ਦੇ ਪਸ਼ੂ ਰਾਜੀ ਜ਼ਰੂਰ ਹੋ ਜਾਂਦੇ ਆ। ਸਾਡੇ ਪਸ਼ੂ ਬਹੁਤੇ ਰਾਜੀ ਨਹੀਂ ਗੇ। ਇਸ ਦੇ ਕਈ ਕਾਰਨ ਆ ਜੀ, ਕੁਛ ਤਾਂ ਗਰਮੀ ਆ ਤੇ ਕੁਛ ਨਾ ਥੋੜ੍ਹਾ ਟਾਈਮ ਹੋ ਗਿਆ, 3 ਮਹੀਨਿਆਂ ਤੋਂ ਉੱਪਰ ਲੰਘ ਗਿਆ ਤੇ ਮਲੱਪਾਂ ਦੀਆਂ ਗੋਲੀਆਂ ਨਹੀਂ ਦਿੱਤੀਆਂ ਗਈਆਂ। ਜਦੋਂ ਮਲੱਪਾਂ ਦੀਆਂ ਗੋਲੀਆਂ ਨਾ ਦਿੱਤੀਆਂ ਜਾਣ ਪਸ਼ੂਆਂ ਨੂੰ ਤੇ ਉਦੋਂ ਫਿਰ ਪਸ਼ੂਆਂ ਦੇ ਅੰਦਰ ਘਾਟ ਆਉਣ ਲੱਗ ਜਾਂਦੀ ਹੈ ਤੇ ਮਲੱਪ ਵੱਧ ਜਾਂਦੇ ਤੇ ਉਹ ਫਿਰ ਦਾਣਾ ਪਾਣੀ ਉਹ ਮਲੱਪ ਹੀ ਖਾ ਜਾਂਦੇ ਆ, ਪਸ਼ੂ ਨੂੰ ਨਹੀਂ ਲੱਗਦਾ ਹਨਾ। ਪਤਾ ਹੀ ਆ ਜੀ ਸਾਰਿਆਂ ਨੂੰ। ਤੇ ਆਪਾਂ ਊਂ ਤਾਂ ਦੇ ਤੀਆਂ, ਵੀਡੀਓ ਬਣਾ ਕੇ ਪਾਤੀ ਆ, ਮਲੱਪਾਂ ਦੀਆਂ ਗੋਲੀਆਂ ਦੇ ਤੀਆਂ ਸੀ ਪਰਸੋਂ ਪਰਸੋਂ ਆਪਾਂ। ਨਾਲ ਆਪਣਾ ਮਿਨਰਲ ਵੀ ਸ਼ੁਰੂ ਕੀਤਾ ਹੋਇਆ ਵਾ। ਤੇ ਪਰ ਮੈਨੂੰ ਜ਼ਰੂਰ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਅਚਾਰ ਪਸ਼ੂਆਂ ਨੂੰ ਪਾਉਣ ਦੇ ਫਾਇਦੇ ਹੈਗੇ ਆ ਕਿ ਨਹੀਂ ਹੈਗੇ ਗੇ। ਤੇ ਜੇ ਫਾਇਦੇ ਹੋਏ, ਜ਼ਿਆਦਾ ਤੁਹਾਡੇ ਕਮੈਂਟ ਫਾਇਦਿਆਂ ਦੇ ਵਿੱਚ ਆਏ, ਤਾਂ ਆਪਾਂ ਅਗਲੇ ਸਾਲ ਜ਼ਰੂਰ ਅਚਾਰ ਪਾਵਾਂਗੇ ਥੋੜ੍ਹਾ ਬਹੁਤਾ, ਤਾਂ ਕਿ ਪਸ਼ੂ ਰਾਜੀ ਰਹਿਣਗੇ ਆਪਣੇ। ਪਰ ਮੈਨੂੰ ਥੋੜ੍ਹਾ ਜਿਹਾ ਐਂ ਆ ਵੀ ਦੁੱਧ ਇੱਕ ਸਾਲ ਅਸੀਂ ਪਾਇਆ ਸੀ ਤੇ ਦੁੱਧ 'ਚੋਂ ਸਮੈਲ ਆਉਂਦੀ ਸੀ, ਵੀ ਪਸ਼ੂਆਂ ਨੂੰ ਅਚਾਰ ਜਦੋਂ ਪਾਉਣੇ ਦੁੱਧ 'ਚੋਂ ਸਮੈਲ ਆਉਣ ਲੱਗ ਜਾਂਦੀ, ਫਿਰ ਦੁੱਧ ਪੀਤਾ ਨਹੀਂ ਜਾਂਦਾ ਗਾ। ਤੇ ਮੈਨੂੰ ਸਮੈਲ ਵਾਲਾ ਦੁੱਧ ਫਿਰ ਹੋਰੋਂ ਲੱਗਦਾ ਤੇ ਤਾਂ ਕਰਕੇ ਐਰਕੀ ਵੀ ਇਹ ਕਹਿੰਦੇ ਸੀ ਅਚਾਰ ਪਾਉਣ ਨੂੰ, ਪਰ ਮੈਂ ਕਿਹਾ ਵੀ ਨਹੀਂ, ਸਮੈਲ ਆਊਗੀ ਦੁੱਧ 'ਚੋਂ। ਕੁਛ ਟਾਈਮ ਨਹੀਂ ਲੱਗਿਆ ਗਾ। ਤੇ ਜੇ ਤੁਹਾਡੇ ਕਮੈਂਟ ਵਧੀਆ ਪੋਜ਼ੀਟਿਵ ਆਏ ਤਾਂ ਆਪਾਂ ਅਗਲੇ ਸਾਲ ਜ਼ਰੂਰ ਅਚਾਰ ਪਾਵਾਂਗੇ। ਜ਼ਰੂਰ ਮੈਨੂੰ ਇਸ ਬਾਰੇ ਦੱਸਿਓ। ਤੇ ਅੱਗੇ ਤਾਂ ਅਸੀਂ ਰਲ ਮਿਲ ਕੇ ਪਾ ਲੈਂਦੇ ਹਾਂ ਜੀ ਪੱਠੇ। ਅੱਜ ਇਹਨਾਂ ਨੇ ਖੇਤ ਨੂੰ ਜਾਣਾ ਹਨਾ, ਤੁਹਾਨੂੰ ਪਤਾ ਹੀ ਰਲ ਮਿਲ ਕੇ ਕੰਮ ਕੀਤਾ ਹਨਾ, ਦੋਵੇਂ ਜੀ ਜ਼ਿੰਦਗੀ ਗੱਡੀ ਦੇ ਦੋ ਪਹੀਏ ਹਨਾ, ਜਿਨ੍ਹਾਂ ਬਿਨਾਂ ਜ਼ਿੰਦਗੀ ਨਹੀਂ ਚੱਲਦੀ।
ਰਲ ਮਿਲ ਕੇ ਕਰਾਂਗੇ ਤਾਂ ਕੰਮ ਸੌਖਾ ਹੋ ਜਾਂਦਾ, ਵਧੀਆ ਨਿਬੜ ਜਾਂਦਾ ਜੀ। ਤੇ ਇੱਥੇ ਆਪਣੇ ਥੋੜ੍ਹੇ ਜਿਹੇ ਪੱਠੇ ਕੁਤਰਾਂਗੇ ਆਪਾਂ, ਸਾਰੇ ਨਹੀਂ ਕੁਤਰਦੇ, ਕਿਉਂਕਿ ਇਹ 2-3 ਦਿਨ ਪੱਠਿਆਂ ਨਾਲ ਕੱਢ ਲਾਂਗੇ। ਆਪਾਂ ਵਾਹਣ ਕਰਤਾ ਖਾਲੀ, ਉੱਥੇ ਲਾਉਣਾ ਝੋਨਾ। ਤੇ ਪੱਠੇ ਕੁਤਰ ਕੇ ਇਸ ਤੋਂ ਬਾਅਦ ਆਪਾਂ ਪਸ਼ੂਆਂ ਨੂੰ ਪੱਠੇ ਪਾਵਾਂਗੇ। ਤੇ ਮੈਂ ਫੇਰ ਤੁਹਾਨੂੰ ਪੁੱਛਦੀ ਹਾਂ ਜੀ, ਜ਼ਰੂਰ ਮੈਨੂੰ ਦੱਸਿਓ ਵੀ ਪਸ਼ੂਆਂ ਨੂੰ ਅਚਾਰ ਪਾਉਣ ਦਾ ਫਾਇਦਾ ਹੈ ਜਾਂ ਨਹੀਂ, ਕਿਉਂਕਿ ਸੱਜਰਾ ਤਾਜ਼ਾ ਪਸ਼ੂਆਂ ਨੂੰ ਪੱਠਾ ਪਾਉਣਾ ਤੇ ਕਿੱਥੇ ਬੇਹਾ ਹਨਾ ਪਾ ਕਰਕੇ ਪਾਉਣਾ, ਵੀ ਪਸ਼ੂ ਖਾ ਲੈਂਦੇ ਆ, ਵਧੀਆ ਰਾਜੀ ਹੋ ਜਾਂਦੇ, ਇੰਨਾ ਮੈਨੂੰ ਪਤਾ ਵਾ। ਆਪਾਂ ਪੱਠੇ ਲਏ ਆ ਕੁਤਰ ਜੀ, ਤੇ ਹੁਣ ਆਪਾਂ ਪਾਵਾਂਗੇ ਇਹਨਾਂ ਨੂੰ ਪੱਠੇ। ਹਜੇ ਤਾਂ ਅੰਦਰ ਖੜੀਆਂ ਨੂੰ ਪਾ ਦਾਂਗੇ। ਥੋੜ੍ਹਾ ਜਿਹਾ ਗੋਹਾ ਉੱਧਰੋਂ ਹਟਾਉਣ ਵਾਲਾ, ਇੱਥੋਂ ਤਾਂ ਵਿੱਚ ਦੇ ਫਿਰਦੇ ਗੋਹਾ ਹਟਾ ਦਈਦਾ ਵਾ, ਕਿਉਂਕਿ ਫਿਰ ਪਸ਼ੂ ਬਾਹਲਾ ਲਿਬੜਦਾ ਵਾ। ਉੱਧਰੋਂ ਰਹਿੰਦਾ ਹਜੇ। ਅੱਜ ਆਪਾਂ ਲੇਟ ਹੋ ਗਏ ਥੋੜ੍ਹਾ ਜਿਹਾ ਪੱਠੇ ਪਾਉਣ ਨੂੰ, 4 ਵੱਜ ਗਏ ਆ ਜੀ ਸ਼ਾਮ ਦੇ। ਤੇ ਲਓ ਜੀ, ਆਪਾਂ ਪੱਠੇ ਪਾ ਲਈਏ ਕੇਰਾਂ, ਹੁਣ ਇਹ ਪੱਠੇ ਖਾ ਲੈਣਗੀਆਂ, ਫੇਰ ਪਾਣੀ ਪਿਆਵਾਂਗੇ, ਤੇ ਨਹੀਂ ਇਹਨਾਂ ਨੇ ਪੀਣਾ ਨਹੀਂਗਾ ਪਾਣੀ, ਪੱਠਿਆਂ ਦੀ ਤਾਂਘ ਕਰਦੀਆਂ ਜੀ। ਤੇ ਆਪਾਂ ਜਿਹੜਾ ਪਾਊਡਰ ਪਾਉਣੇ ਐਗਰੀਮੈਨ ਫੋਰਟ, ਉਹ ਕਿਤੇ ਕਿਤੇ ਨਾ ਇਹ ਖਾਣੋਂ ਹਟ ਜਾਂਦੀਆਂ। ਆਹ ਦੇਖੋ, ਇਹਨੇ ਦਾਣਾ ਛੱਡਿਆ ਵਿੱਚ, ਆਹ ਤਾਂ ਖਾ ਲੈਂਦੀ, ਆਪਾਂ ਉਹਦੇ ਮੂਹਰੇ ਕਰ ਦਿੰਦੇ, ਚਲੋ ਉਹ ਤਾਂ ਖਾ ਲਵੇ। ਤੇ ਚਲੋ ਜੀ, ਆਪਾਂ ਪਾ ਲਈਏ ਤੂੜੀ, ਤੂੜੀ ਪਾ ਕੇ ਪੱਠੇ ਪਾ ਲਈਏ। ਤੇ ਜੇ ਆਪਾਂ 097 ਵਾਲਾ ਫਾਰਮੂਲਾ ਅਜਮਾਉਣਾ ਜੀ ਆਪਣੇ ਦੋਵਾਂ ਪਸ਼ੂਆਂ ਤੇ, ਤਾਂ ਕਰਕੇ ਆਪਾਂ ਐਗਰੀਮੈਨ ਫੋਰਟ ਪਾ ਰਹੇ ਹਾਂ ਪਸ਼ੂਆਂ ਲਈ। 097 ਵਾਲਾ ਫਾਰਮੂਲਾ ਬਹੁਤ ਘੱਟ ਹਜੇ ਲੋਕਾਂ ਨੂੰ ਪਤਾ ਹੋਊਗਾ, ਕਿਉਂਕਿ ਇਹ ਫਾਰਮ ਵਾਲੇ ਯੂਜ਼ ਕਰਦੇ ਆ। ਤੇ ਇੱਧਰ ਆਪਣੇ ਏਡੇ ਸਾਰੇ ਪੱਠੇ ਤਾਂ ਵੱਢੇ ਜੀ, ਆਪਾਂ ਝੋਨਾ ਲਾਉਣਾ 26, ਤੇ ਵਾਹਣ ਕੀਤਾ ਖਾਲੀ। ਤੇ ਹੁਣ ਇਹਨਾਂ ਪੱਠਿਆਂ ਨਾਲ 2-3 ਦਿਨ, ਜਿੰਨੇ ਦਿਨ ਲੰਘ ਜਾਣਗੇ ਓਨੇ ਦਿਨ ਕੱਢਾਂਗੇ ਜੀ। ਤੇ ਇੱਧਰ ਆਪਣਾ ਪਿਆ ਜੀ ਉਹ ਐਗਰੀਮੈਨ ਫੋਰਟ, ਉਹ ਆਪਾਂ ਪਾਉਣੇ ਆ। ਪਹਿਲਾਂ 100 ਗ੍ਰਾਮ ਪਾਉਂਦੇ ਸੀ, ਘੱਟ ਖਾਂਦੀਆਂ, ਹੁਣ ਆਪਾਂ 50 ਗ੍ਰਾਮ ਕਰਤਾ ਜੀ। ਪਤਾ ਨਹੀਂ ਉਹ 'ਚ ਸਮੈਲ ਵਗੈਰਾ ਤਾਂ ਵੈਸੇ ਕੁਛ ਨਹੀਂ ਆਉਂਦੀ, ਚੰਗੀ ਕੰਪਨੀ ਦਾ ਵਾ, ਤੇ ਪਰ ਫੇਰ ਵੀ ਨਹੀਂ ਖਾਂਦੀਆਂ ਗਾ। ਵੀ ਜਦੋਂ ਪਸ਼ੂ ਨੂੰ ਧਾਹ ਕੇ ਜੇ ਚੀਜ਼ ਦੇ ਦਿਓ, ਪਸ਼ੂ ਨਹੀਂ ਖਾਂਦਾ ਹੁੰਦਾ ਨਾ। ਤੇ ਚਲੋ ਜੀ, ਹੌਲੀ ਹੌਲੀ ਖਾਣ ਲੱਗ ਜਾਣਗੀਆਂ। ਆਪਾਂ ਕਣਕ ਦਾ ਦਾਣਾ ਨਾਲ ਪਿਹਾ ਲਿਆ, ਪਹਿਲਾਂ ਆਪਾਂ ਫੀਡ 'ਚ ਪਾਉਂਦੇ ਸੀਗੇ। ਤੇ ਬਾਕੀ ਜੀ ਅੱਜ ਸੁਬਾਹ ਦਾ ਬੱਦਲਵਾਈ ਸੀ, ਮੀਂਹ ਪਈ ਗਿਆ, ਆਪਣੇ ਲੀੜੇ ਵੀ ਤਾਰ ਤੇ ਹੀ ਭਿੱਜ ਗਏ। ਤੇ ਉੱਧਰਲੇ ਵਿਹੜੇ 'ਚ ਮੀਂਹ ਦਾ ਘੱਟ ਪਤਾ ਲੱਗਦਾ, ਇੱਧਰ ਜ਼ਿਆਦਾ ਲੱਗਦਾ ਵਾ। ਤੇ ਤਾਂ ਕਰਕੇ ਕਿਣਮਣ ਜਿਹੀ ਹੋਈ ਗਈ, ਹੁਣ ਧੁੱਪ ਨਿਕਲੀ ਆ, ਹੁਣ ਤਾ ਲੱਗਾ ਵਾ। ਤੇ ਇਸ ਤਰ੍ਹਾਂ ਟਰੈਕਟਰ ਨਾਲ ਸਾਰੀ ਮਿੱਟੀ ਆ ਜਾਂਦੀ ਜੱਟਾਂ ਦੇ ਘਰੇ ਹਨਾ, ਜਿਹੜੇ ਵਾਹੀ ਕਰਦੇ ਆ ਹਨਾ, ਉਹਨਾਂ ਦੇ ਘਰੇ ਸਫਾਈ ਨਹੀਂ ਰਹਿ ਸਕਦੀ। ਮੈਂ ਬਹੁਤ ਕਰ ਕਰ ਵੇਖ ਲਈ, ਹੁਣ ਮੈਂ ਖਹਿੜਾ ਛੱਡਿਆ। ਮੈਂ ਕਿਹਾ ਜਦੋਂ ਝੋਨਾ ਝੋਨਾ ਲਾ ਕੇ ਹਟਣਗੇ ਤੇ ਉਦੋਂ ਹੋਊਗਾ। ਹੁਣ ਕੇਰਾਂ ਸਾਫ਼ ਕਰ ਦਈਦਾ, ਸੁਬਾਹ ਸੁੰਬਰ ਸੂਰ ਦੇਈਦਾ, ਤੇ ਤਾਂ ਕਰਕੇ ਕੁਛ ਪਹਿਲਾਂ ਹਨੇਰੀਆਂ ਆਉਂਦੀਆਂ ਰਹੀਆਂ। ਚਲੋ ਜੀ, ਇੰਨੀਆਂ ਆਪਣੀਆਂ ਗੱਲਾਂ ਬਾਤਾਂ ਤੇ ਆਪਾਂ ਕਰ ਲਈਏ ਦੁਪਹਿਰ ਦੇ ਰੂਟੀਨ ਦੇ ਕੰਮ। ਦੁਪਹਿਰ ਵੀ ਕਾਹਦੀ ਜੀ, ਸ਼ਾਮ ਹੋ ਗਈ ਆ, 4 ਵੱਜ ਗਏ ਆ। ਤੇ ਆਪਾਂ ਪਾ ਲਈਏ ਪੱਠੇ ਤੇ ਫੇਰ ਆਪਾਂ ਕਰਦੇ ਆਂ ਗੱਲਬਾਤ ਜੀ ਤੁਹਾਡੇ ਨਾਲ। ਹੁਣ ਪਾ ਲਈਏ ਆਪਾਂ ਤੂੜੀ। ਕੰਮਾਂ ਦੀਆਂ ਲਿਚ ਗੜਿੱਚੀਆਂ ਦਿਖਾਵਾਂ ਜੀ ਤੁਹਾਨੂੰ। ਕਈ ਵਾਰ ਨਾ ਜਦੋਂ ਮਨ ਨਾ ਮੰਨੇ, ਅਣਮੰਨੇ ਮਨ ਨਾਲ ਕੰਮ ਕਰਨਾ ਪਵੇ, ਉਦੋਂ ਪਤਾ ਲਿਚ ਗੜਿੱਚੀਆਂ ਟਾਈਮ ਪਾਸ ਕਰ ਲਈਦਾ ਜੀ। ਆਈਂ ਰਲਾ ਕੇ, ਨਹੀਂ ਮੈਨੂੰ ਇੱਕ ਟੋਕਰਾ ਹਰੇ ਦਾ, ਇੱਕ ਟੋਕਰਾ ਤੂੜੀ ਦਾ ਪਾ ਕੇ ਨਾ ਸਿੱਟਣ ਦਾ ਤੇ ਸੌਖਾ ਲੱਗਦਾ। ਹੁਣ ਆਪਾਂ ਆਈਂ ਰਲਾ ਕੇ ਪਾ ਦਾਂਗੇ ਜੀ ਇੱਥੋਂ ਚੱਕ ਚੱਕ ਕੇ, ਕਿਉਂਕਿ ਜੀ ਉੱਥੇ ਨਹੀਂ ਫਿਰ ਆਪਣੇ ਤੇ ਤੂੜੀ ਉੱਡ ਕੇ ਪੈਂਦੀ ਆ। ਹੁਣ ਆਪਾਂ ਇੱਥੋਂ ਹੀ ਰਲਾ ਕੇ ਪਾ ਦਾਂਗੇ। ਤੇ ਰਲਾਉਣੇ ਉੱਥੇ ਆ, ਰਲਾਉਣੇ ਇੱਥੇ ਆ। ਐਂ ਰਲਾ ਰਲਾ ਕੇ ਆਪਾਂ ਇੱਥੋਂ ਸਿੱਟ ਦਿੰਨੇ ਆ ਜੀ ਸਾਰੇ ਇੱਥੇ, ਕਿਤੇ ਤੂੜੀ ਕਿਤੇ ਹਰਾ ਪਈ। ਬਸ ਥੋੜਾ ਜਿਹਾ ਹੱਥ ਉੱਥੇ ਮਾਰ ਦਾਂਗੇ ਖੁਰਲੀ 'ਚ। ਦੇਖੇ ਜੀ ਮੇਰੇ ਪੱਠੇ ਰਲਾਉਣ ਦੇ ਤਰੀਕੇ, ਆਪਾਂ ਖੁਰਲੀ ਸੱਟ ਕੇ ਵੀ ਰਲਾ ਲੈਂਦੇ ਤੇ ਇੱਥੋਂ ਵੀ ਰਲਾ ਲੈਂਦੇ ਆ। ਤੇ ਚਲੋ ਜੀ, ਆਪਾਂ ਗੋਹਾ ਦਿੱਤਾ ਹਟਾ ਤੇ ਪੱਠੇ ਦਿੱਤੇ ਆ ਪਾ, ਤੇ ਇੱਧਰ ਆਪਣਾ ਸੁਲਤਾਨ ਲੱਗਾ ਪਿਆ, ਇਹ ਵਧਣੇ ਪਿਆ ਤੇ ਲਿੱਸਾ ਹੁੰਦਾ ਜਾਂਦਾ। ਤੇ ਆਪਦੇ ਜਾਣੀ ਤਾਂ ਮੈਂ ਇੱਥੇ ਪੱਠੇ ਰਲਾਏ ਸੀ ਵੀ ਤੂੜੀ ਨਾ ਪਵੇ, ਪਰ ਜੇ ਆਪਾਂ ਹਨਾ ਲਿਬੜਨ ਤੋਂ ਬਚ ਗਏ, ਆਪਾਂ ਲਿਬੜ ਗਏ ਨਾ, ਆਪਾਂ ਕਹੀਏ ਆਪਣੇ ਤੇ ਤੂੜੀ ਮਿੱਟੀ ਘੱਟਾ ਗੋਹੇ ਦਾ ਮੁਸ਼ਕ ਨਾ ਆਵੇ, ਫਿਰ ਆਪਾਂ ਪਸ਼ੂ ਨਹੀਂ ਸਾਂਭ ਸਕਦੇ ਜੀ। ਜੇ ਪਸ਼ੂ ਆਪਾਂ ਸਾਂਭਣੇ ਤਾਂ ਫਿਰ ਪਸ਼ੂਆਂ ਨਾਲ ਪਸ਼ੂਆਂ ਵਰਗੇ ਹੋਣਾ ਪੈਂਦਾ, ਫਿਰ ਪਸ਼ੂ ਸਾਂਭਦਾ ਤੇ ਆਪਾਂ ਨੂੰ ਵਧੀਆ ਲੱਗਦਾ। ਚੱਲ ਕੋਈ ਗੱਲ ਨਹੀਂ, ਸੂਟ ਆਪਣੇ ਕੋਲੇ ਵਾਧੂ ਆ ਜੀ, ਇਹ ਮੁੜਕਾ ਸੁਕਾ ਕੇ ਲਾਹ ਦਾਂਗੇ, ਨਹਾ ਕੇ ਹੋਰ ਪਾ ਲਾਂਗੇ। ਤੇ ਇੱਧਰ ਆਪਾਂ ਖੁਰਲੀ ਦਿੱਤੀ ਆ ਭਰ, ਕੇਰਾਂ ਇੰਨੇ ਪੱਠਿਆਂ ਦੀ ਇਹ ਖਾ ਲੈਣਗੀਆਂ ਤੇ ਇਦੂੰ ਬਾਅਦ ਚ ਇਹਨਾਂ ਨੂੰ ਪਾਣੀ ਪਿਆ ਕੇ ਕੱਢ ਦਾਂਗੇ ਬਾਹਰ ਤੇ ਨਾਲੇ ਕੱਢ ਲਾਂਗੇ ਧਾਰਾਂ ਤੇ ਉਦੂੰ ਬਾਅਦ ਚ ਕਰਕੇ ਅੰਦਰ ਧੂੰਆਂ ਤੇ ਲਾ ਦਾਂਗੇ ਮੱਛਰਦਾਨੀ। ਇਹ ਤਾਂ ਵਿਚਾਰੇ ਸੁੱਖ ਦੀ ਜ਼ਿੰਦਗੀ ਜਿਉਣ। ਤੇ ਆਪਣੇ ਕੂਲਰ ਦੇ ਹੋ ਗਏ ਸੀਗੇ ਫਰ ਜਾਮ ਤੇ ਟਾਈਮ ਨਹੀਂ ਲੱਗਾ ਜੀ, ਝੋਨਾ ਲਾਉਂਦੇ ਸੀ, ਹੁਣ ਦੂਜਾ ਲਾਉਣ ਲੱਗਣਾ। ਤੇ ਹਾਰ ਕੇ ਆਪਾਂ ਇੱਥੇ ਪੱਖਾ ਹੀ ਰੱਖਤਾ, ਇਹਦੇ ਨਾਲ ਬਹੁਤ ਆਸਰਾ ਹੋ ਜਾਂਦਾ ਵਾ। ਤੇ ਕੁਛ ਉਹ ਬਾਰੀ ਥਾਂ ਦੀ ਹਵਾ ਕ੍ਰੋਸ ਕਰਦੀ, ਕੁਛ ਤਿੰਨ ਪੱਖੇ ਉੱਪਰ ਚੱਲਦੇ ਆ ਤੇ ਵਧੀਆ ਰਹਿੰਦੀਆਂ ਜੀ, ਇਹ ਜਮਾਂ ਨਹੀਂ ਲਿਬੜਦੀਆਂ ਦਿਨੇ ਵੀ। ਤੇ ਫਿਰ ਵੀ ਆਪਾਂ ਨਵ੍ਹਾ ਪਿਆ ਕੇ ਆਥਣੇ ਪਾਸੇ ਕਰਕੇ ਤੇ ਧਾਰਾਂ ਚੋਵਾਂਗੇ। ਚਲੋ ਜੀ, ਅੱਜ ਦੇ ਬਲੌਗ ਵਿੱਚ ਇੰਨਾ ਹੀ। ਤੁਹਾਨੂੰ ਮੇਰਾ ਪਸ਼ੂਆਂ ਦਾ ਬਲੌਗ ਕਿਸ ਤਰ੍ਹਾਂ ਦਾ ਲੱਗਦਾ, ਜਰੂਰ ਕਮੈਂਟ ਕਰਕੇ ਦੱਸਿਓ। ਜੇ ਵਧੀਆ ਲੱਗਦਾ ਹੁੰਦਾ ਤਾਂ ਸ਼ੇਅਰ ਜਰੂਰ ਕਰ ਦਿਓ। Thank you ਜੀ, ਸਾਰਿਆਂ ਦਾ ਧੰਨਵਾਦ।